ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ HF ਬੈੜਾਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਉਣੀਆਂ ਹੈਗੀਆਂ। ਡਿਟੇਲ ਇਹਨਾਂ ਬਾਰੇ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਾਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਲਵਪ੍ਰੀਤ ਸਿੰਘ ਮੇਰਾ ਨਾਮ ਆ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਭਾਜੀ।
ਠੀਕ ਹੈ, ਮੋਬਾਈਲ ਨੰਬਰ ਆਪਣਾ?
77103 78870।
77103 78870।
ਹਾਂਜੀ।
ਆਪਾਂ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਪਏ ਆ, ਸੂਆ ਕਿਹੜਾ ਸੂਈ ਹੈ ਇਹ?
ਇਹ ਪਹਿਲਾ ਸੂਆ ਸੂਈ।
ਪਹਿਲਾ ਸੂਆ ਸੂਈ ਆ ਤੇ ਮਗਰ ਇਹਦੇ ਫੀਮੇਲ ਕਾਫ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਦੋਨਾਂ ਮਗਰ ਬੱਚੀਆਂ।
ਟਾਈਮ ਠੀਕ ਹੈ, ਟਾਈਮ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਭਾਜੀ 4 ਕੁ ਦਿਨ ਹੋਏ ਆ।
4 ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂ
ਤੇ ਅੰਦਾਜ਼ਾ ਹੁਣ ਸਟਾਰਟਿੰਗ ਦੁੱਧ ਕਿੰਨਾ ਹੈਗਾ ਥੱਲੇ?
ਵੀਰੇ, ਆਪਣੇ ਕੋਲ ਕੱਲ ਆਈ ਆ ਤੇ ਉਹਨਾਂ ਨੇ ਚੋਈ ਹੋਈ ਸੀਗੀ ਤੇ ਉਹ ਤੇ ਕਹਿੰਦੇ ਆ ਵੀ ਮੈਂ ਸਵੇਰੇ ਮੈਂ ਕੱਢਿਆ ਇਹਦਾ 18 ਕਿਲੋ ਦੇ ਹਿਸਾਬ ਨਾਲ ਇਹ ਦਊਗੀ ਦੋ ਟਾਈਮਾਂ ਦਾ ਇਸ ਟਾਈਮ ਬੋਲਾ।
ਠੀਕ ਹੈ, ਠੀਕ ਹੈ, ਠੀਕ ਹੈ, ਮੰਨ ਕੇ ਚੱਲੇ।
ਤੇ ਸਵੇਰੇ ਮੈਂ ਕੱਢਿਆ ਸੀਗਾ ਇਹਦਾ ਮੇਰੇ ਹਿਸਾਬ ਨਾਲ 9.25 ਕਿਲੋ ਸੀਗਾ।
ਠੀਕ ਹੈ, ਮੰਨ ਕੇ ਚੱਲੇ ਤੁਹਾਡੇ ਹਿਸਾਬ ਨਾਲ ਵੀ 18 ਲੀਟਰ ਦੁੱਧ ਐਸਟੀਮੇਟ ਹੈਗਾ ਥੱਲੇ।
ਨਹੀਂ, ਇਹ ਦਊਗੀ ਤਾਂ 28 29 ਕਿਲੋ ਦੁੱਧ ਤਾਂ ਬਹੁਤ ਦਊਗੀ।
ਠੀਕ ਆ, ਹੁਣ 18 ਦੀ ਸਟਾਰਟਿੰਗ ਹੈਗੀ ਆ।
ਹਾਂਜੀ, 18 ਕਿਲੋ ਤੋਂ ਸਟਾਰਟਿੰਗ ਆ, ਅੱਜ ਚੌਥਾ ਦਿਨ ਆ ਭਾਜੀ।
ਠੀਕ ਹੈ, ਚੋਣ ਵਗੈਰਾ ਇੱਕ ਨੰਬਰ ਆ ਬਿਲਕੁਲ।
ਕੱਲ ਮੈਂ
ਹੁਣ ਮੰਨ ਲਓ ਵੀ 18 ਲੀਟਰ ਸਟਾਰਟਿੰਗ ਇਹਦੇ ਥੱਲੇ ਹੈਗੀ ਆ।
ਹਾਂਜੀ, ਕੱਲ ਮੈਂ ਹਨਾ ਭਾਜੀ ਛਿੱਡੀ ਬਣਦੀ ਸੀ ਜਦੋਂ ਮੈਂ ਕੱਲ ਲੈ ਕੇ ਆਇਆ, ਮੈਂ ਹਨਾ ਤੱਤਾ ਕਰਕੇ ਦੁੱਧ ਦੇਖਿਆ, ਛਿੱਡੀ ਬਣਦੀ ਸੀ, ਬੋਲੇ ਚ ਸੀ ਕੱਲ ਸ਼ਾਮ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਮੰਨ ਕੇ ਚੱਲੋ ਕਿਰਾ ਬੋਲੇ ਤਾਂ ਆਪਾਂ ਸਾਫ਼ ਕਰਤੀ ਹਨਾ।
ਹਾਂਜੀ, ਕੱਲ ਮੈਂ ਆਣ ਕੇ ਸਾਫ਼ ਕਰ ਦਿੱਤੀ ਬੋਲੇ ਨੂੰ।
ਠੀਕ ਹੈ, ਹੁਣ ਸ਼ਾਮ ਦੀ ਚਵਾਈ ਇਹਨਾਂ ਦੀ ਹੋਣੀ ਹੈ ਹਾਲੇ।
ਹਾਂਜੀ
ਸੋ ਬੱਚੇ ਮੂਹਰੇ ਪਸਮਾ ਦੇ ਵਿੱਚ ਆ ਗਈਆਂ ਤੇ ਐਸਟੀਮੇਟ ਮੰਨ ਕੇ ਚੱਲੇ ਵੀ ਨੀਅਰ ਅਬਾਊਟ ਜੇ 25 ਤੋਂ ਪਾਰ ਵਾਲੀ ਵੈੜ ਹੈਗੀ ਆ।
ਹਾਂਜੀ
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਭਾਈ ਫੋਨ ਤੇ ਕਰਾਂਗੇ ਕਈ ਵਾਰੀ, ਹਾਂ ਜਾਇਜ਼ ਹੋਊ, ਕਈ ਵਾਰੀ ਵਪਾਰੀਆਂ ਨੇ ਲੈਣਾ ਹੋਊ।
ਠੀਕ ਹੈ, ਜਾਇਜ਼ ਉਹ ਚੀਜ਼ ਦੇ ਹਿਸਾਬ।
ਹਜੇ ਤਾਂ ਭਾਈ ਪਲੂਣ ਵੱਛੀ ਹੈ, ਠੰਡੀ ਸੀਲ ਬਹੁਤ ਆ।
ਠੀਕ ਹੈ, ਠੀਕ ਹੈ,
ਆਓ ਥਾਣ ਚੈੱਕ ਕਰਾਓ, ਕਿਉਂਕਿ ਮੈਂ ਹਨਾ ਆਪਾਂ ਉਸ ਹਿਸਾਬ ਨਾਲ ਲਿਆਈਦਾ ਪਸ਼ੂ ਜਿਹੜਾ ਵੀਰ ਨੇ ਕਿਸੇ ਨੇ ਹੱਥ ਨਾਲ ਵੀ ਚਵਾਈ ਕਰਨੀ ਹੋਵੇ ਤਾਂ ਉਹਨੂੰ ਮਲੂਮ ਨਾਲ ਇੱਧਰ ਕਰੀ ਹਾਥੀ ਬਹੁਤ ਟੌਪ ਦਾ ਤੇ ਪਲੂਣ ਨੇ ਇਹਨੇ 29 28 ਕਿਲੋ ਦੁੱਧ ਦਊਗੀ।
ਠੀਕ ਹੈ, ਚਾਹੇ ਮਸ਼ੀਨੀ ਚਵਾਈ ਕਰ ਲੈ ਚਾਹੇ ਹੱਥੀ, ਦੋਨੇ ਟਾਈਪ ਦਾ ਬੈੜ ਦਾ ਥਣ ਲੱਗਿਆ ਵਾ ਹਨਾ। ਦੰਦੋਂ ਕਿਵੇਂ ਚੌਕੀ ਸਿੱਕੀ ਹੋ ਲਗਭਗ?
ਸਿੱਗੀ ਹੋਣੀ ਆ ਕਿਉਂਕਿ ਵੱਧ ਕੇ ਬਣੀ ਆ।
ਠੀਕ ਹੈ, ਤੋਰਿਓ ਬਾਹਰ ਨੂੰ ਇਹਨੂੰ।
ਹਾਂਜੀ, ਚੱਲ
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਸੋਹਣਾ ਸਾਫ ਸੁਥਰਾ ਹਵਾਨਾ ਹੈਗਾ ਤੇ ਲੇਵਾ ਵਗੈਰਾ ਦੇਖੋ, ਕਿਆ ਬਾਤ ਆ, ਪੂਰਾ ਐਨ ਫਿੱਟ ਫਾਟ ਲੇਵਾ, ਫਿਟਿੰਗ ਵਾਲਾ ਜਮਾ। ਪਲੂਣ ਪਹਿਲਾ ਸੂਆ ਸੂਈ ਆ।
ਫੇਸ ਤੇ ਮਾਰ ਮਾੜਾ ਜਿਹਾ।
ਠੀਕ ਹੈ, ਰੇਟ ਵੀਰ ਕਹਿੰਦਾ ਤਾਂ ਫੋਨ ਤੇ ਕਰਾਂਗੇ। ਫੇਸ ਕੁਆਲਿਟੀ ਵਗੈਰਾ ਦੇਖੋ।
ਬਹੁਤ ਟੌਪ ਦੀ ਆ ਬਰੀਡ, ਫੁੱਲ ਬਰੀਡ, ਛੋਟੇ ਛੋਟੇ ਕੰਨ ਆ ਇਹਦੇ।
ਠੀਕ ਹੈ, ਸੋ ਹਵਾਨਾ ਆਪਾਂ ਦਿਖਾ ਦਿੰਨੇ ਆ, ਪੂਰਾ ਸੋਹਣਾ ਹੱਥੀ ਤੋਂ ਜਿਹੜਾ ਥਣ ਆ। ਬਾਕੀ ਪਹਿਲਾਂ ਆਪਾਂ ਨੂੰ ਪਤਾ ਵੀ ਦੁੱਧ ਤੇ ਆਉਂਦੀ ਮਹੀਨਾ ਲਾ ਦਿੰਦੀ ਆ ਤੇ ਜਿੱਦੇ ਮਹੀਨੇ ਨੂੰ ਪੀਕ ਲੈਵਲ ਜਾ ਕੇ ਮੂਹਰੇ ਮੌਸਮ ਵੀ ਠੰਡਾ ਹੋ ਜਾਣਾ, 25 ਤੋਂ ਪਾਰ ਪਾਰ ਚੱਲੂਗੀ ਬੈੜ, ਕਿਉਂਕਿ ਇਹਦਾ ਹਵਾਨਾ ਹੀ ਦਵਾਈ ਭਰੀ ਜਾਂਦਾ ਹੈਗਾ। ਤੇ ਬਾਕੀ ਸਾਫ ਸੁਥਰੀ ਆ, ਪਲੀ ਭੁਲੀ ਬਹੁਤ ਜ਼ਿਆਦਾ, ਪ੍ਰਿੰਟ ਪ੍ਰੁੰਟ ਅੱਖਰ ਵੱਛੀ ਦੇ ਬਹੁਤ ਚੰਗਾ, ਲੈਗ ਸਕੋਰ ਵਗੈਰਾ ਦੇਖੋ, ਘੋੜੀ ਵਾਲੀ ਤੁਰਨੀ ਆ ਜਮਾ।
ਤੇ ਬਲੱਡ ਦੇ ਵਿੱਚ ਆ ਜਮਾ। ਪਹਿਲਾ ਸੂਆ, ਚਾਹੇ ਆਪਾਂ 10 ਦੁੱਧ ਪੀ ਲਿਓ, ਜਮਾ ਨਿਊ ਜਨਰੇਸ਼ਨ ਆ ਜਮਾ। ਬਾਕੀ ਪਿੱਛੇ ਇਹਦੇ ਬੱਚੀ ਆ ਹਨਾ। ਸੋ ਬੱਚੀ ਬਹੁਤ ਪਿਆਰੀ ਆ, ਦੇਖੋ ਕਿਆ ਬਾਤ ਆ ਪਿੱਛੇ ਇਹਦੇ।
ਹਾਂਜੀ, ਵੱਛੀ ਭਾਜੀ ਡੈਨਮਾਰਕ ਦੀ ਆ, 40433 ਦੀ।
ਠੀਕ ਹੈ। 40433 ਡੈਨਮਾਰਕ ਦੀ।
ਹਾਂਜੀ, ਇਹ ABS ਦੇ ਸੀਮਨ ਦੀ ਆ ਕਿਸੇ ਦੀ, ਉਹਨਾਂ ਤੋਂ ਉਹਨਾਂ ਨੂੰ ਪਤਾ ਨਹੀਂਗਾ ਕਿਹੜੀ ਦੀ, ਉਦਾਂ ABS ਦਾ ਟੀਕਾ ਲਵਾਇਆ ਸੀ।
ਠੀਕ ਹੈ। ਸੋ ਇਹ ਸੀਗੀ ਪਲੂਣ ਬੱਚੀ। ਅੱਗੇ 2 ਨੰਬਰ ਜਿਹੜੀ ਵਹਿੜ ਆਪਾਂ ਦੇਖੀ ਜਾਂਦੇ ਆ,
ਇਹ ਭਾਜੀ ਦੂਜੇ ਸੂਏ ਆ,
ਦੂਜੇ ਸੂਏ ਦੇ ਮਗਰੇ ਬੱਚੀ ਆ ਗਈ ਹਨਾ।
ਇਹਦੇ ਮਗਰ ਵੀ ABS ਦੀ ਵੱਛੀ ਆ।
ਠੀਕ ਹੈ। ਇਹਨੂੰ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਵੀ ਅੱਜ ਤੀਜਾ ਦਿਨ ਆ।
ਤੀਜਾ ਦਿਨ। ਜੇਰ ਜੋ ਜਮਾ ਡਰਨਾ।
ਹਾਂਜੀ ਹਾਂਜੀ
ਠੀਕ ਹੈ। ਹੁਣ ਸਟਾਰਟਿੰਗ ਕਿੰਨੀ ਕੁ ਦੁੱਧ ਦੀ ਇਹਦੀ?
ਭਾਜੀ, ਇਹ ਤਾਂ ਦਊਗੀ 35-40 ਕਿਲੋ ਦੁੱਧ ਸਟਾਰਟਿੰਗ। ਹੁਣ ਮੈਂ ਇਹ ਰਾਤੀ ਮੈਂ ਖਾਲੀ ਨਹੀਂ ਕੀਤੀ ਪੂਰੀ, ਕਿਉਂਕਿ ਅੱਜ ਕਰਾਂਗੇ ਸ਼ਾਮਾਂ ਨੂੰ ਖਾਲੀ।
ਠੀਕ ਹੈ। ਠੀਕ ਹੈ।
ਹਾਂਜੀ,
ਐਸਟੀਮੇਟ ਜੇ ਮੰਨ ਕੇ ਚੱਲੀਏ ਸਟਾਰਟਿੰਗ ਇਹਦੀ?
ਇਹ ਤਾਂ ਭਾਜੀ 35 ਕਿਲੋ ਆ। ਦੇਖੋ ਨਾੜਾਂ ਕਿੱਦਾਂ ਵਾ ਇਹਦੇ, ਗੁੰਦੀਆਂ ਹੋਈਆਂ ਲੇਵੇ ਤੇ।
ਠੀਕ ਹੈ।
ਇੱਧਰ ਦੀ ਮਾਰੋ, ਇੱਧਰ ਦੀ, ਇੱਧਰ ਦੀ।
ਸੋ ਲੇਵਾ ਫਾੜੀ ਵਾਲਾ ਅੱਗੇ ਪਿੱਛੇ।
ਆਹ ਦੇਖੋ, ਦੇਖੋ ਚੱਡੇ ਤੇ ਵੇਨਸ ਨਾਲ ਹੀ ਪੂਰਾ ਚੱਡਾ ਭਰਿਆ ਵਾ।
ਠੀਕ ਹੈ।
ਤੇ ਆਹ ਦੇਖੋ ਹਰੀਆਂ ਉੱਦੇ ਦਿਖਣ ਦੀਆਂ, ਥਣ ਵੀ ਬਹੁਤ ਵਧੀਆ ਵਾ। ਤੇ
ਐਸਟੀਮੇਟ ਜੇ ਲਾਈਏ ਵੀ 19-20 ਦੇ ਆਸ-ਪਾਸ ਹੋਊ ਬੋਲ।
ਨਹੀਂ ਨਹੀਂ, 25 ਕਿਲੋ ਤੋਂ ਸਟਾਰਟਿੰਗ ਹੋਣੀ ਇਹਦੀ।
ਠੀਕ ਹੈ। 12 ਲੀਟਰ ਪਰ ਡੇ ਦਾ ਮੰਨ ਕੇ ਟਾਈਮ ਦਾ ਸਟਾਰਟਿੰਗ ਹੈਗਾ ਥੱਲੇ।
25 ਤੋਂ ਵੀ 30 ਤੋਂ ਵੀ ਹੋ ਸਕਦੀ ਹੈ। ਇਹ ਕਰਮ ਵਾਲੀ 40 ਕਿਲੋ 45 ਕਿਲੋ ਪਾਊਗੀ। ਅੱਗੇ ਤਾਂ ਮੌਸਮ ਵੀ ਬੜਾ ਵਧੀਆ ਆਉਣਾ, 10 ਦਿਨ ਵਾ ਬਸ।
ਠੀਕ ਹੈ। ਠੀਕ ਹੈ।
ਬਾਕੀ ਤੁਹਾਨੂੰ ਪਤਾ ਮੈਂ ਮਾੜਾ ਪਸ਼ੂ ਨਹੀਂ ਲਿਆਉਣਾ।
ਵੀ ਲਿਆਉਣਾ ਬਲੱਡ 'ਚ ਚੰਗਾ ਜਿੰਦ ਜਾਨ ਵਾਲਾ।
ਹਾਂ, ਚੰਗੀਆਂ ਹੀ ਆ, ਅੱਜ ਦਾ ਲਾਮਾ ਨਹੀਂ ਮਿਲਿਆ ਕਦੀ ਕਿਤੇ ਕੋਈ।
ਇਹ ਦੰਦੋਂ ਕਿਵੇਂ ਹੈ?
ਇਹ ਵੀ ਛਿੱਗੀ ਆ।
ਸਿੱਗੀ ਸੂਈ ਹੈ ਹਨਾ।
ਹਾਂਜੀ,
ਧੋਰੀ ਵਾਰ ਨੂੰ। ਸੋ ਵੀਰੋ ਫੇਸ ਬਿਊਟੀ ਵਗੈਰਾ ਦੇਖੋ ਬੈੜ ਦੀ, ਬਹੁਤ ਜ਼ਿਆਦਾ ਚੰਗੀ। ਬੱਗਾ ਮੂੰਹ ਆ ਜਮਾ, ਕਿਆ ਬਾਤ ਆ। ਤੇ ਕੰਨ ਨਿੱਕਾ ਨਿੱਕਾ, ਫੁੱਲ ਬਰੀਡ ਦੇ ਵਿੱਚ ਆ ਜਮਾ, ਨਿਊ ਜਨਰੇਸ਼ਨ ਆ, ਮੂੰਹੋਂ ਛਿੱਗੀ ਆ, ਦੂਜਾ ਸੂਆ ਜਾਂ ਇਹਨਾਂ ਨੂੰ ਸੂਈ ਆ। ਤੇ ਥਣ ਇਹਦਾ ਵੀ ਗੁੱਲੇ ਵਾਲਾ, ਹਾਥੀ ਚਵਾਈ ਵਾਲਾ ਜਮਾ। ਸੋ ਬਿਊਟੀ ਵਗੈਰਾ ਦੇਖੋ ਬੈੜ ਦੀ, ਪੂਰੀ ਸਾਫ ਸੁਥਰੀ। ਤੇ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਆਪਾਂ।
ਬਹੁਤ ਵੱਡੀ ਮਿਲਕ ਵੇਨ ਆ ਇਹਦੀ।
ਠੀਕ ਹੈ। ਤੇ ਲੇਵਾ ਜਮਾ ਫਿਟਿੰਗ ਵਾਲਾ ਹਨਾ ਇਹਦਾ।
ਹਾਂਜੀ ਹਾਂਜੀ,
ਸੋ ਫਿਟਿੰਗ ਵਾਲਾ ਹਵਾਨਾ ਜਮਾ, ਤੇ ਫਾੜੀ ਵਾਲਾ ਹਵਾਨਾ ਹੈਗਾ।
ਇੱਧਰ ਦੀ ਮਾਰੋ ਕੈਮਰਾ।
ਤੇ ਸੂਈ ਸਵਾਈ ਜਮਾ। ਬਾਕੀ ਮੇਰੇ ਗੱਲ ਦੋਨਾਂ ਪਿੱਛੇ ਬੱਚੇ ਆ। ਸੋ ਥਣ ਦੇਖੋ ਜਮਾ ਬਿਲਕੁਲ ਮੱਝਾਂ ਨਾਲ ਦਾ ਥਣ ਆ ਜਮਾ, ਜਿਵੇਂ PDF ਦੇ ਮੇਲੇ ਤੁਰਦੀ ਹੁੰਦੀ ਐ ਤੁਰਦੀ ਆ ਜਮਾ, ਮੱਲ ਵਾਂਗੂ ਲੱਤ ਘੁਮਾ ਘੁਮਾ ਧਰਦੀ ਆ। ਤੇ ਦੂਜਾ ਸੂਆ, ਸੂਈ ਸਵਾਈ, ਲੇਵਾ ਪੂਰਾ ਫਿੱਟ ਫਾਟ ਜਮਾ। ਸੋ ਹਵਾਨੇ ਤੇ ਨਾੜਾਂ ਵਗੈਰਾ ਦੇਖੋ, ਕਿਆ ਬਾਤ ਆ ਇਹਦੇ, ਪੂਰੀਆਂ ਸੋਹਣੀਆਂ ਨਾੜਾਂ ਦਿਖਾਈ ਦੇਈ ਜਾਂਦੀਆਂ ਆ। ਬੈਕ ਸਾਈਡ ਤੋਂ ਵੀ ਆਪਾਂ ਦਿਖਾਈ ਦਿੰਦੇ ਆ ਜਮਾ। ਸੋ ਜਿਵੇਂ ਡਾਕਟਰ ਟੀਕਾ ਲਾਉਣ ਲੱਗੇ ਨਾੜਾਂ ਖੜੀਆਂ ਕਰਦੇ ਆ, ਨਾੜਾਂ ਖੜੀ ਫਿਰਦੀ ਆ, ਗੁੰਦੀ ਫਿਰਦੀ ਆ ਜਮਾ। ਮਿਲਕ ਵੇਨ ਚੰਗੀ ਆ। ਸੋ ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਪੈ ਗਿਆ। ਦੋਨੇ ਵਹਿੜਾਂ ਸੂਈਆਂ ਸਵਾਈਆਂ, ਪਿੱਛੇ ਬੱਚਿਆਂ, ਲਵਪ੍ਰੀਤ ਵੀਰ ਦਾ ਨਾਮ ਆ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।